ਬਾਤਾਂ ਸਰਵਣ ਕਰਦੇ ਹਾਂ। ਕੱਲ੍ਹ ਰੋਜ਼ ਤੱਕ ਆਪਾਂ ਸਰਵਣ ਕੀਤਾ। ਸਾਹਿਬ ਸਤਿਗੁਰੂ ਗੁਰੂ ਨਾਨਕ ਨਿਰੰਕਾਰੀ ਪਾਤਸ਼ਾਹ ਸੁਮੇਰੂ ਪਰਬਤ ਦੀ ਪਾਵਨ ਚੋਟੀ ਉਸ ਸਿਖਰ ਤੇ ਪਹੁੰਚੇ ਨੇ। ਸਿੱਧਾਂ ਦੇ ਨਾਲ ਲੰਬੇ ਅਰਸੇ ਤੋਂ ਵਿਚਾਰ ਚਰਚਾ ਰਸਤੇ ਤੋਂ ਹੀ ਪ੍ਰਾਰੰਭ ਹੈ, ਪਰ ਹੁਣ ਜਦੋਂ ਗੋਰਖਨਾਥ ਕੋਲ ਪਹੁੰਚ ਗਏ ਨੇ, ਹੁਣ ਕੱਲੀ ਵਿਚਾਰ ਚਰਚਾ ਸ਼ਬਦਾਂ ਤੱਕ ਸੀਮਿਤ ਨਹੀਂ ਰਹਿ ਗਈ। ਸ਼ਬਦਾਂ ਦੇ ਨਾਲ ਬਹੁਤ ਕੁਛ ਉਹਨਾਂ ਨੇ ਵੱਡੇ ਵੱਡੇ ਸਵਾਲ ਵੀ ਕੀਤੇ ਨੇ, ਹੋਰ ਵੀ ਵਿਖੜੇ ਪੈਂਡਿਆਂ ਦੀ ਬਾਤ ਕੀਤੀ, ਸੁਰਤ ਦੀਆਂ ਗੱਲਾਂ ਕੀਤੀਆਂ ਨੇ, ਪਰ ਗੁਰੂ ਪਾਤਸ਼ਾਹ ਜੀ ਹਰ ਇੱਕ ਸਵਾਲ ਦਾ ਜਵਾਬ ਬੜੇ ਸੋਹਣੇ ਤਰੀਕੇ ਦੇ ਨਾਲ ਤੇ ਇਸ ਤਰ੍ਹਾਂ ਦਿੱਤਾ ਹੈ ਕਿ ਪਰਤ ਕੇ ਉਹਨਾਂ ਨੂੰ ਅੱਗੋਂ ਸਵਾਲ ਨਹੀਂ ਆ ਰਿਹਾ। ਪਰ ਹੁਣ ਗੱਲ ਹੱਥੋਂ ਨਿਕਲਦੀ ਵੇਖ ਕੇ ਉਹਨਾਂ ਨੇ ਕਰਾਮਾਤਾਂ ਵਿਖਾਉਣ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਹੈ, ਕਿਤੇ ਖੜਾਵਾਂ ਉਡਾਈਆਂ ਗਈਆਂ ਨੇ, ਕਿਤੇ ਆਪਣੇ ਆਪ ਦੇ ਮੂੰਹ ਵਿੱਚੋਂ ਅੱਗ ਕੱਢੀ ਗਈ ਹੈ, ਕਿਤੇ ਰੁੱਖਾਂ ਨੂੰ ਉਡਾਉਣ ਦੀ ਗੱਲ ਕੀਤੀ ਗਈ ਹੈ। ਜੋ ਉਹਨਾਂ ਦੇ ਕੋਲ ਸ਼ਕਤੀਆਂ ਸੀ ਉਹਨਾਂ ਵਿਖਾਈਆਂ, ਪਰ ਕਿਹੜਾ ਝੱਲੇ ਗੁਰੂ ਦੀ ਝਾਲਾ। ਆਖਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਖੱਪਰ ਦਿੱਤਾ ਹੈ, ਖੱਪਰ ਦਿੱਤਾ ਨਾਥ ਜੀ, ਤੇ ਹੁਕਮ ਕੀਤਾ ਕਿ ਨਾਨਕ ਹੇ ਬਾਲੇ, ਉਹ ਸਾਹਮਣੇ ਨਦੀ ਹੈ, ਜਾਂ ਥੋੜ੍ਹਾ ਜਿਹਾ ਸਾਡੀ ਸੇਵਾ ਕਰਦੇ, ਪਰਉਪਕਾਰ ਕਰਦੇ, ਅਸੀਂ ਜਾ ਨਹੀਂ ਪਾਉਣਾ, ਬੈਠੇ ਹੋਏ ਹਾਂ, ਤੇ ਉਹ ਨਦੀ ਤੋਂ ਪਾਣੀ ਭਰ ਕੇ ਲਿਆ ਦੇ। ਗੁਰੂ ਪਾਤਸ਼ਾਹ ਬੜੇ ਪਿਆਰ ਸਹਿਤ ਉੱਠੇ ਨੇ, ਪਾਣੀ ਲੈਣ ਵਾਸਤੇ ਗਏ ਨੇ, ਪਰ ਇਹਨਾਂ ਸਿੱਧਾਂ ਨੇ ਆਪਣੀਆਂ ਸ਼ਕਤੀਆਂ ਨਾਲ ਉੱਥੇ ਪਾਣੀ ਦੀ ਜਗ੍ਹਾ ਤੇ ਹੀਰੇ ਜਵਾਹਰਾਤ ਜਿਹੜੇ ਉਹਨਾਂ ਨਾਲ ਨਦੀ ਭਰ ਦਿੱਤੀ ਹੈ। ਭਾਵ ਦ੍ਰਿਸ਼ਟਮਾਨ ਤੋਂ ਅਦ੍ਰਿਸ਼ਟ ਮਾਇਆ ਜਿਹੜੀ ਹੈ, ਜਾਂ ਦ੍ਰਿਸ਼ਟ ਤੋਂ ਦ੍ਰਿਸ਼ਟ ਮਾਇਆ ਦਾ ਪਸਾਰਾ ਪਸਾਰਿਆ ਹੈ। ਪਾਤਸ਼ਾਹ ਜੀ ਜਦੋਂ ਵੇਖਦੇ ਨੇ ਪਾਣੀ ਠੌਰ ਨਹੀਂ ਉਸ ਤਾਲਾ, ਮਹਾਰਾਜ ਜੀ ਸਮਝ ਗਏ ਇਹ ਕਰਾਮਾਤਾਂ ਵਿਖਾ ਕੇ, ਸ਼ਕਤੀਆਂ ਵਿਖਾ ਕੇ ਸਾਨੂੰ ਵਰਗਲਾਉਣਾ ਚਾਹੁੰਦੇ ਨੇ। ਇਹਨਾਂ ਦੇ ਮਨ ਵਿੱਚ ਸੀ ਕਿ ਗੁਰੂ ਨਾਨਕ ਪਾਤਸ਼ਾਹ ਹੈਰਾਨ ਹੋ ਜਾਣਗੇ ਵੀ ਇਹਨਾਂ ਕੋਲ ਇੰਨੀ ਸ਼ਕਤੀ ਹੈ ਤੇ ਕਿਉਂ ਨਾ ਮੈਂ ਇਹਨਾਂ ਨੂੰ ਗੁਰੂ ਧਾਰਨ ਕਰ ਲਵਾਂ। ਪਰ ਪਾਤਸ਼ਾਹ ਜੀ ਆਉਂਦੇ ਨੇ, ਖਾਲੀ ਖੱਪਰ ਹੈ, ਸਿੱਧ ਸਵਾਲ ਕਰਦੇ ਨੇ ਪਾਣੀ ਨਹੀਂ ਲਿਆਂਦਾ। ਸਾਹਿਬ ਕਹਿੰਦੇ ਪਾਣੀ ਠੌਰ ਨਹੀਂ ਉਸ ਤਾਲਾ, ਪਾਣੀ ਹੈ ਹੀ ਨਹੀਂ ਸੀ ਉੱਥੇ, ਤਾਂ ਫਿਰ ਹੋਰ ਕੀ ਸੀ ਉੱਥੇ, ਤਾਂ ਕਿ ਨਾਨਕ ਆਪਣੀ ਜ਼ੁਬਾਨ ਤੋਂ ਕਵੇ ਵੀ ਉੱਥੇ ਤੇ ਹੀਰੇ ਜਵਾਹਰਾਤ ਸੀ। ਪਾਤਸ਼ਾਹ ਬੜੇ ਪਿਆਰ ਵਿੱਚ ਕਹਿੰਦੇ ਨਹੀਂ, ਮੇਰਾ ਕੰਮ ਸੀ ਪਾਣੀ ਲੈ ਕੇ ਆਉਣਾ, ਪਾਣੀ ਨਹੀਂ ਸੀ, ਮੈਂ ਵਾਪਿਸ ਆ ਗਿਆ, ਮੈਨੂੰ ਕੋਈ ਮਤਲਬ ਨਹੀਂ ਉੱਥੇ ਕੀ ਸੀ ਕੀ ਨਹੀਂ ਸੀ, ਜਾਂ ਕੀ ਮੈਂ ਡਿੱਠਾ ਹੈ ਤੇ ਕੀ ਮੈਂ ਨਹੀਂ ਡਿੱਠਾ ਹੈ। ਸੋ ਇਸ ਤਰ੍ਹਾਂ ਮਹਾਰਾਜ ਨੇ ਇਹਨਾਂ ਨੂੰ ਨਿਰਉੱਤਰ ਕਰ ਦਿੱਤਾ। ਇੱਥੋਂ ਤੱਕ ਕੱਲ੍ਹ ਆਪਾਂ ਸਰਵਣ ਕੀਤਾ। ਆਓ ਅਗਲੀ।